ਉਹ ਤੈਨੂੰ ਹੋਇਆ ਕਿਆ ਤਾਂ ਦੱਸ ਦੇ। ਨਹੀਂ ਹੁੰਦੀ ਮਖਿਆ, ਪਰੇ ਤਾਂ ਨਹੀਂ ਹੁੰਦੀ ਮਖਿਆ। ਨਾ ਨਾ, ਨਹੀਂ ਨਹੀਂ।
ਹਜੇ ਵੀ
ਅਗਲੀ ਰੋਟੀ ਛੱਡ ਦੇ। ਨਹੀਂ ਫੇਰ ਛੱਡ ਦੇ।
ਉਹ ਲੈਣ ਵਾਲਾ ਹੋ ਖੜਾ।
ਬਾਈ ਆਪਾਂ ਨੂੰ ਕਾਲਾ ਮਿਲ ਗਿਆ ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਪੂਰੀ ਗੱਲਬਾਤ ਵੀ ਕਰਦੇ ਆ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਤਾਂ ਬਾਈ ਪੂਰਾ ਨਾਂ ਤੇ ਐਡਰੈਸ ਦੱਸੀ।
ਪਿੰਡ ਬੁਰਜ ਰਾਠੀ ਹੈ ਜੀ।
ਹੂੰ।
ਨਾਂ ਕਾਲਾ ਪੰਡਤ।
ਕਾਲਾ ਪੰਡਤ।
ਹਾਂਜੀ।
ਠੀਕ ਆ, ਤੇ ਜ਼ਿਲ੍ਹਾ ਮਾਨਸਾ ਪੈਂਦਾ?
ਜ਼ਿਲ੍ਹਾ ਮਾਨ ਜ਼ਿਲ੍ਹਾ ਮਾਨਸਾ।
ਨੰਬਰ ਬੋਲ ਦੇ ਕਾਲੇ।
ਨੰਬਰ ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿੰਨਵੇਂ।
ਹੂੰ। ਠੀਕ ਆ, ਤੇ ਕਾਲੇ ਕਹੇ ਦੋ ਨਗ ਨੇ ਬਾਈ ਆਪਣੇ ਕੋਲੇ?
ਹਾਂ, ਨਗ ਤੱਕ ਹੀ ਨਾ।
ਠੀਕ ਆ, ਤੇ ਆਹ ਤੋਰੀ ਇੱਕ ਨੰਬਰ ਵਾਲੀ ਕਿਵੇਂ ਆ, ਕੀ ਕੁਛ ਆ?
ਤੋਰ।
ਤਾਜੀ ਸੂਈ ਆ?
ਹਾਂਜੀ, ਤਾਜੀ ਆ ਇਹ।
ਜਮਾ ਤਾਜੀ ਸੂਈ ਹੋਈ ਆ ਬਾਈ ਜੀ, ਚੈੱਕ ਕਰੋ। ਠੀਕ ਆ, ਤੇ ਬੱਚਾ ਸਾਹਮਣੇ ਬੈਠਾ, ਇੱਕ ਵਾਰੀ ਤੁਰਦੀ ਚੈੱਕ ਕਰੋ, ਫਿਰ ਆਪਾਂ ਕਾਲੇ ਤੋਂ ਡਿਟੇਲ ਸਾਰੀ ਪੁੱਛ ਕੇ ਦਿੰਨੇ ਆ। ਥਣਾ ਦਾ ਸਪੇਸ ਸਾਡਾ ਬਹੁਤ ਸੋਹਣਾ, ਕੱਲਾ ਕੱਲਾ ਥਾਣਾ ਤੇ ਹਵਾਨਾ ਟਾਈਟ ਆ ਵਧੀਆ, ਲੇਬੇ ਦੇ ਉੱਪਰ ਨਾੜਾਂ ਵੀ ਆ, ਟਾਈਟ ਜਿਹਾ ਹਵਾਨਾ। ਤੇ ਕਈ ਵਾਰ ਮੰਨ ਲਾ ਵੱਡੀ ਮੱਝ ਲੈਣੀ ਹੁੰਦੀ ਆ, ਤੀਜੇ ਚੌਥੇ ਸੂਏ ਦੁੱਧ ਵਧੀਆ ਕੱਢ ਦਿੰਦੇ ਆ ਪਸ਼ੂ। ਕਾਲੇ, ਕੈ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ। ਦੁੱਧ ਕਾਲੇ ਹੁਣ ਕਿੰਨਾ ਤਿਆਰ ਆ ਬਾਈ?
ਹੁਣ ਦਸ ਕਿਲੋ ਚੋਣ ਚ ਆ ਜਾਂਦਾ ਜੀ।
ਗਾਰੰਟੀ ਦੇ ਦੇਗਾ?
ਹੈਂ?
ਗਾਰੰਟੀ?
ਗਾਰੰਟੀ, ਤੋਲ ਕੇ ਲਈ ਆਵੇ ਅਗਲਾ।
ਲੈ ਬਾਈ ਕਹਿੰਦਾ ਤੋਲ ਕੇ ਲਿਜਾਵੇ ਬਾਈ ਜੀ, ਕੰਡਾ ਲੈ ਜਾਓ, ਦਸ ਕਿਲੋ ਦੁੱਧ ਮਿਣ ਕੇ ਲੈ ਜਾਓ। ਠੀਕ ਆ, ਚਾਰ ਦਿਨਾਂ ਦੀ ਸੂਈ ਆ, ਤਾਜੀ, ਸਾਹਮਣੇ ਬੱਚਾ ਵੀ ਹੁੰਦਾ। ਇੱਕ ਦੋ ਦੋ ਨੰਬਰ ਵਾਲੀ ਉਹ ਵੀ ਚੈੱਕ ਕਰ ਲਓ, ਫਿਰ ਆਪਾਂ ਇਹਦੀ ਵੀ ਆਪਾਂ ਡਿਟੇਲ ਲੈ ਕੇ ਦਿੰਦੇ ਆ।
ਵਧੀਆ ਜੀ, ਵਧੀਆ। ਹੋਰ ਠੀਕ ਹੋ?
ਤੇ ਗ੍ਰੇਡੜਾਂ ਚ ਆ ਜਾਂਦੀ ਆ। ਠੀਕ ਆ, ਬਾਕੀ ਥਣ ਲੇਵਾ ਪੂਰਾ ਸਾਫ਼, ਬਿਲਕੁਲ ਮੋਟਾ ਮੋਟਾ ਥਣ ਲੱਗਿਆ ਤੇ ਲੇਵੇ ਦੇ ਉੱਪਰ ਇਹਦੇ ਵੀ ਨਾੜਾਂ ਨੂੜਾਂ ਵਧੀਆ ਦੀਂਦੀਆਂ ਨੇ। ਦੁੱਧ ਵਾਲੀ ਮੱਝ ਆ, ਵੱਡੀ ਮੱਝ ਆ, ਕਈ ਵਾਰ ਡੈਰੀ 'ਚ ਰੱਖਣੀ ਜਾਂ ਘਰੇਲੂ ਦੁੱਧ ਪਾਉਣ ਵਾਸਤੇ ਲੈਣੀ ਆ, ਜਿਵੇਂ ਹੁਣ ਸਿਆਲ ਆ ਜਾਂਦਾ ਹਨਾ, ਤੇ ਇੱਥੇ ਆ ਕੇ ਦੁੱਧ ਦੀ ਥੋੜੀ ਕਟੌਤੀ ਹੋ ਜਾਂਦੀ ਹੈ। ਤੋਕੜ ਪਸ਼ੂ ਵੱਧ ਚੱਲਦੇ ਆ, ਤਾਂ ਕਈ ਵਾਰ ਸੱਜਰ ਦਾ ਸਕੀਮ ਬਣ ਜਾਂਦੀ ਲੈਣ ਦੀ। ਤਾਂ ਹਵਾਨਾ ਬਹੁਤ ਸੋਹਣਾ ਮੱਝ ਦਾ ਤਿਆਰ ਕਰਿਆ ਹੋਇਆ ਤੇ ਇਹਦੀ ਵੀ ਆਪਾਂ ਪੂਰੀ ਡਿਟੇਲ ਲੈ ਕੇ ਦਿੰਨੇ ਆ। ਤੇ ਬਾਕੀ ਬਾਈ ਕਾਲੇ ਨਾਲ ਕਰਦੇ ਆ ਗੱਲਬਾਤ। ਕਾਲੇ, ਦੋ ਨੰਬਰ ਵਾਲੀ ਬਾਈ ਕਿੰਨੇ ਸੂਏ ਆ?
ਇਹਦਾ ਤੀਜਾ ਸੂਆ।
ਤੀਜਾ ਸੂਆ। ਕਹਿ ਦੇਣਾ ਸੂਈ ਆ?
ਇਹਨੂੰ ਹੋ ਗਿਆ ਹੋਣਗੇ ਹਫਤਾ ਹੋ ਗਿਆ।
ਇੱਕ ਹਫ਼ਤੇ। ਦੁੱਧ ਕਿੰਨਾ?
ਦੁੱਧ ਹੁਣ ਦਸ ਬਾਰਾਂ ਦੇ ਦੇਵੇ ਬਸ।
ਵੀ ਬਾਰਾਂ ਨਹੀਂ, ਦਸ ਕਹੇ।
ਦਸ ਦਸ ਚੋਣ ਚ ਆਉਂਦਾ ਜੀ।
ਤੋਣ ਚ ਆਉਂਦਾ।
ਹਾਂ।
ਬੱਚੇ ਨੂੰ ਜਗਾ ਕੇ।
ਹਾਂਜੀ ਹਾਂਜੀ।
ਵੀ ਦਸ ਦੀ ਆਪਾਂ ਗਾਰੰਟੀ ਦੇਵਾਂਗੇ?
ਦਸ ਦੀ ਗਾਰੰਟੀ ਦੇਵਾਂਗੇ।
ਕਿੰਨਾ ਕੁ ਦੁੱਧ ਪਾ ਦੂ ਕਾਲੇ? ਤੇਰੇ ਨਾਲ ਚੰਗੀ ਲੱਗਦੀ ਮੱਝ ਮੈਨੂੰ ਜਿਵੇਂ ਲੇਵਾ ਲੂਆ ਹਨਾ?
ਤੇਰਾਂ ਕਿਲੋ। ਤੇਰਾਂ ਕਿਲੋ।
ਲੇਵਾ ਲੂਵਾ ਚੰਗਾ।
ਹਾਂ।
ਬਾਕੀ ਬਾਈ ਕਹਿੰਦਾ ਤੇਰਾਂ ਕਿਲੋ ਪਾ ਦੂ, ਦਸ ਕਿਲੋ ਹੁਣ ਚੋਣ ਚ ਆਉਂਦਾ।
ਚੋਣ ਚ ਆਉਂਦਾ।
ਬੱਚੇ ਨੂੰ ਜਗਾ ਕੇ, ਬੱਚੇ ਤੋਂ ਬਿਨਾ। ਠੀਕ ਆ, ਕੰਡਾ ਲਿਆਓ, ਦੋ ਟਾਈਮ ਤਸੱਲੀ ਕਰੋ, ਤਿੰਨ ਟਾਈਮ ਤਸੱਲੀ ਕਰੋ। ਕਾਲੇ, ਅਮ, ਘਰੇ ਹੁੰਦੀਆਂ ਬਈ ਆਪਣੇ ਕੋਲ?
ਘਰੇ ਹੁੰਦੀਆਂ, ਹਾਂ।
ਕਹਿ ਕਿੰਨਾ ਕੁ ਹੁੰਦੇ ਆ?
ਆਪਣੇ ਕੋਲੇ ਦੋ ਚਾਰ ਨਗ ਹੁੰਦੇ ਨੇ।
ਵੀ ਮੰਨ ਲਾ ਜੇ ਕੋਈ ਬੰਦਾ ਆ ਜੇ, ਮੰਨ ਲਾ ਖੜੀਆਂ ਹੁੰਦੀਆਂ?
ਵੇਚਣ ਵਾਲੇ। ਖੜੀਆਂ ਹੁੰਦੀਆਂ ਨੇ।
ਦੋ ਖੜੀਆਂ ਹੋਣ, ਚਾਰ ਖੜੀਆਂ ਹੋਣ, ਵੀ ਬੰਦਾ ਮੁੜਦਾ ਨਹੀਂ?
ਹਾਂ, ਹਾਂ, ਨਾ, ਮੁੜਦਾ ਨਹੀਂ।
ਠੀਕ ਆ, ਤੇ
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं, राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਤਸੱਲੀ ਮੱਲਾ ਕਾਲੇ ਕਈ ਵਾਰ ਅਗਲਾ ਕਹਿੰਦਾ ਵੀ ਅਸੀਂ ਤਾਂ ਬਾਈ ਤਿੰਨ ਡੰਗ ਚੋ ਕੇ ਦੇਖਾਂਗੇ,
ਯਾਰ ਭਾਵੇਂ ਪੰਜ ਰੰਗ ਜੋਈ ਜਾਣਾ।
ਜਦੋਂ ਅਗਲੇ ਦਾ ਮਨ ਭਰ ਗਿਆ ਉਦੋਂ ਪੈਸੇ ਦੇ ਦੇ।
ਹਾਂ ਹਾਂ, ਫੇਰ ਵੀ ਅੱਠ ਦਿਨਾਂ ਦੀ ਗਾਰੰਟੀ ਦੇ ਦਾਂਗੇ ਯਾਰ ਘਰੇ ਜਾ ਕੇ।
ਠੀਕ ਆ। ਕਈ ਵਾਰ ਘਰੇ ਜਾ ਕੇ ਦੁੱਧ ਨਾ ਦੇਵੇ ਤਾਂ ਆਪਾਂ ਅੱਠ ਦਿਨਾਂ ਦੀ ਗਾਰੰਟੀ ਵਾਪਸ ਲੈ ਲੇਗਾ।
ਹਾਂ ਹਾਂ ਹਾਂ, ਫੇਰ ਫੇਰ ਹਾਂ, ਲਵਾਂ ਅੱਠ ਦਿਨਾਂ ਤੱਕ।
ਬਾਈ ਕਹਿੰਦਾ ਅੱਠ ਦਿਨਾਂ ਤੱਕ ਪੂਰੀ ਫੁੱਲ ਗਾਰੰਟੀ ਆ, ਦੁੱਧ ਨਾ ਦੇਵੇ, ਠੀਕ ਆ। ਜਿੰਨਾ ਦੁੱਧ ਚੋ ਕੇ ਲਗਿਆ ਉਹਨਾਂ ਘਟ ਗਈ ਹਨਾ, ਪੂਰਾ ਨਾ ਹੋਇਆ, ਹਾਂ ਜਿੰਨਾ ਮਿਣ ਕੇ ਦੇਵਾਂਗੇ ਉਹਨਾਂ ਨਾ ਹੋਇਆ ਤਾਂ ਅੱਠ ਦਿਨਾਂ ਤੱਕ ਆਪਣੀ ਗਾਰੰਟੀ ਹੋਊਗੀ, ਠੀਕ ਆ।
ਹਾਂਜੀ ਹਾਂਜੀ, ਜਿੰਨਾ ਮਿਣ ਕੇ ਦੇ- ਦੇਵਾਂਗੇ। ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਕਰਿਆ ਕਾਲੇ?
ਇਹਦਾ ਵੀ ਮੁੱਲ ਕਿੰਨਾ ਮਰਜ਼ੀ ਕਰਾਈ ਜਾਊ ਜੀ।
ਹਾਂ ਨਾ
ਹਾਂ ਨਾ, ਬਾ ਪੰਦਰਾਂ ਦੀ ਦੇਣੀ ਹੈ।
ਇੱਕ ਪੰਦਰਾਂ ਦੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਤੇ ਇਹ ਇੱਕ ਵੀਹ ਦੀ।
ਹਾਂ, ਇਹ ਵੀ ਦੀ
ਮਾਨਤਾਨ ਹੋ ਜੂ ਹਨਾ, ਹੋ ਜੂ ਮਾਨਤਾਨ ਹੋ ਜੂਗਾ।
ਹੋ ਜੂਗਾ, ਹੋ ਜੂਗਾ।
ਦੋਨੇ ਮੱਝਾਂ ਚੰਗੀਆਂ ਦੁੱਧ ਵਾਲੀਆਂ ਨੇ। ਬਾਕੀ ਜੇ ਕਿਸੇ ਭਰਾ ਨੇ ਮੰਨ ਲਓ ਵੀ ਵਧੀਆ ਕੁਆਲਿਟੀ ਵਾਲੀ ਮੱਝ ਲੈਣੀ ਆ, ਦੁੱਧ ਵਾਲੀ ਲੈਣੀ ਆ, ਚੋ ਕੇ ਲੈਣੀ ਆ, ਵੀ ਆਪਾਂ ਨੂੰ ਕਈ ਵਾਰ ਵਹਿਮ ਕਰ ਜਾਂਦਾ ਹਨਾ, ਘਰੇ ਦੋ ਡੰਗ ਚੋ, ਚਾਰ ਡੰਗ ਚੋ।
ਹੂੰ, ਘਰੇ ਚਬਾ ਦਿਆਂਗੇ, ਮੱਝਾਂ ਖੜੀਆਂ ਨੇ।
ਬਾਈ ਦਾ ਵਪਾਰ ਦਾ ਕੰਮ ਆ ਪੁਰਾਣਾ। ਕਾਲੇ ਕੈ ਸਾਲ ਹੋ ਗਏ ਬਈ ਆਪਾਂ ਨੂੰ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਨੌ ਦਸ ਸਾਲ।
ਨੌ ਦਸ ਸਾਲ ਹਨਾ, ਤੇ ਪੁਰਾਣਾ ਕੰਮ ਆ, ਦਸ ਸਾਲ ਬਾਈ ਨੂੰ ਕੰਮ ਕਰਦੇ ਨੂੰ ਹੋ ਗਏ।
ਹਾਂ ਹਾਂ, ਪਹਿਲਾਂ ਬੁੜਿਆਂ ਦਾ ਵੀ ਇਹੀ ਕੰਮ ਸੀ।
ਤੇ ਬਾਕੀ ਤਸੱਲੀ ਕਰੋ, ਆਓ ਦੋ ਚਾਰ ਡੰਗ ਚੋ ਕੇ ਫਿਰ ਲੈ ਕੇ ਜਾਇਓ ਹਨਾ, ਜਦੋਂ ਬੰਦਾ ਮਨ ਖੜ ਗਿਆ ਵੀ ਹਾਂ ਯਾਰ ਪੈਸੇ ਲਾਉਣੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਯਕੀਨ ਹੋ ਗਿਆ ਜਦੋਂ।
ਹਾਂ, ਪਿੰਡ ਆਪਣਾ ਬੁਰਜ ਰਾਠੀ ਆ, ਜ਼ਿਲ੍ਹਾ ਮਾਨਸਾ, ਠੀਕ ਆ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਹੂੰ ਇਹ ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਜੀ ਆ ਸਕਦੇ ਹੋ, ਠੀਕ ਆ। ਤਸੱਲੀ ਕਰੋ, ਚੋ ਕੇ ਦੇਖੋ, ਫੇਰ ਲੈ ਕੇ ਜਾਓ। ਅੱਠ ਦਿਨਾਂ ਦੀ ਬਾਈ ਗਾਰੰਟੀ ਦੀ ਹਨਾ, ਜੇ ਅੱਠ ਦਿਨਾਂ 'ਚ ਮੰਨ ਲਾ ਦੁੱਧ ਨਾ ਪੂਰਾ ਹੋਵੇ ਘਰੇ ਜਾ ਕੇ, ਜਾਂ ਮੰਨ ਲਾ ਜਿਹੜੀ ਗੱਲ ਕਹਿਤੀ ਉਹ ਨਾ ਹੋਵੇ ਤਾਂ ਵਾਪਸ ਆ ਜਾਓ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ, ਖਰੀ ਖੋਟੀ ਆਪਣੀ ਆ।
ਪੂਰੀ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਲਿਓ। ਤੇ ਬਾਕੀ ਬਾਈ ਹਰੇਕ ਮੰਡੀ ਦਾ ਹੁੰਦੀ ਹੁੰਦਾ, ਜੇ ਕਿਸੇ ਨੇ ਭਰਾ ਨੇ ਉਰੇ ਮਿਲਣਾ, ਇੱਥੇ ਮੱਝ ਖਰੀਦ ਕੇ ਲੈ ਕੇ ਜਾਣੀ ਆ, ਤਾਂ ਉਰੇ ਵੀ ਇਹ ਤੋਂ ਬਾਈ ਤੋਂ ਮੱਝ ਖਰੀਦ ਸਕਦਾ।
ਨੇ ਨਾੜੂ ਨਾਲੇ ਬੱਚੇ ਦਾ।
ਲੈ ਮਿੱਤਰੋ, ਇੱਕ ਨਾ ਬਾਈ ਕੋਲੇ ਤਾਜੀ ਸੂਈ ਜਮੀ, ਚੌਥਾ ਦਿਨ ਆ, ਬਾਕੀ ਨਾੜੂਆ ਨਾਲ ਹੀ ਜਮਾ, ਨਾੜੂਆ ਵੀ ਦਿਖਾਵਾਂਗੇ।
ਹਾਂ ਵੀਰੇ।
ਤੇ ਪਹਿਲਾਂ ਤੁਹਾਨੂੰ ਮੱਝ ਤੋਰ ਕੇ ਦਿਖਾ ਦਈਏ, ਤੋਰੀ ਬਾਈ ਇੱਕ ਵਾਰੀ, ਫਿਰ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਘਰੇਲੂ ਮੱਝ ਆ, ਵਪਾਰ ਤਾਂ ਨਹੀਂ ਕਰਦੇ ਬਾਈ ਹਨਾ?
ਨਾ ਨਾ ਵੀਰੇ।
ਘਰੇਲੂ ਮੱਝ ਆ ਜਮੀ, ਤੇ ਕੋਈ ਵਪਾਰੀਆਂ ਨੂੰ ਲੈ ਚੱਲ। ਤਾਜੀ ਸੂਈ ਜਮ, ਚੌਥਾ ਦਿਨ ਬਾਈ ਕਹਿੰਦਾ ਬੱਚੇ ਦਾ ਨਾੜੂਆ ਨਾਲ ਲਈ ਫਿਰਦਾ। ਤੇ ਬਾਕੀ ਲੇਵੇ ਦੀ ਬਣਤਰ ਦੇਖ ਲਓ, ਥਾਣ ਥੋੜਾ ਜਿਹਾ ਮੋਟਾ ਤੇ ਸਾਫ਼ ਲੇਵੇ ਦੀ ਹੈ ਜਮਾ, ਬਣਤਰ ਬੁੰਤਰ ਵਧੀਆ ਢਾਂਚਾ ਤੇ ਸ਼ਕੀਨ ਮੱਝ ਆ ਗਈ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਪੂਰੀ ਜਾਣਕਾਰੀ ਲੈ ਕੇ ਦੇਊਂਗਾ ਤੁਹਾਨੂੰ, ਤੇ ਚੈੱਕ ਜ਼ਰੂਰ ਕਰ ਲਿਓ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣਾ ਤੇ ਡਿਟੇਲ ਲੈ ਕੇ ਦੇਣਾ, ਪੂਰੀ ਸਾਂਝੀ ਕਰਦੇ ਆ। ਤਾਜ਼ੀ ਸੂਈ ਹੋਈ ਆ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਆ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਜਸਵੀਰ ਸਿੰਘ ਵੀਰੇ।
ਜਸਵੀਰ।
ਹਾਂਜੀ, ਘਨੌੜ ਰਾਜਪੂਤ ਹੈ ਵੀਰੇ।
ਜਸਵੀਰ, ਪਿੰਡ ਬਾਈ? ਕਰਨਾ ਔਰਾ ਰਾਜਪੂਤ, ਬੜਾ ਔਖਾ ਹੈ ਨਾ ਪਿੰਡ ਦਾ ਹਨਾ।
ਰਾਜਪੂਤ, ਇਹ ਦੜਬੇ ਲਵੇ ਪੈ। ਹਾਂ।
ਤੇ ਜ਼ਿਲ੍ਹਾ ਸੰਗਰੂਰ, ਦੜਬੇ ਦੇ ਲਵੇ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਦੜਬੇ ਤੋਂ ਕਿੰਨੀ ਕੁ ਦੂਰ ਆ?
ਦੜਬੇ ਤੋਂ ਬਸ ਅੱਠ ਕੁ ਕਿਲੋਮੀਟਰ ਪੈਂਦਾ ਵੀਰੇ।
ਠੀਕ ਆ। ਤੇ ਜਸਵੀਰ, ਆਪਾਂ ਜੇ ਬਾਈ ਗੱਲ ਕਰ ਲਈਏ ਤਾਂ ਕਿੰਨੇ ਸੂਏ ਝੋਟੀ ਇਹ?
ਇਹ ਵੀਰੇ ਤੀਜੇ ਸੂਏ ਆ।
ਤੀਜੇ ਸੂਏ। ਵਪਾਰ ਦਾ ਕੋਈ ਕੰਮ ਨਹੀਂ, ਆਪਾਂ ਤਾਂ ਊਂ ਵੇਚਣ ਆ ਗਏ, ਵੱਧ ਹੁੰਦਾ ਕਈ ਵਾਰ ਪਸ਼ੂ ਹਨਾ।
ਨਾ ਨਾ, ਘਰੇਲੂ ਝੋਟੀ ਆ। ਹਾਂ,
ਤੇ ਕੈ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਚੌਥਾ ਦਿਨ ਹੈ ਵੀਰੇ।
ਚੌਥਾ ਦਿਨ। ਕੱਟਾ ਕੱਟੀ?
ਕੱਟਾ ਗਾ ਨਾਲ।
ਖੜਾ ਕਰਾਂਗੇ ਮੜਾ, ਦੇਖੀ ਨਾੜੂਆ ਇੱਕ ਵਾਰੀ, ਨਾੜੂਆ ਦਿਖਾਈ ਬਾਈ ਨੇੜੇ ਆ ਕੇ।
ਹਾਂ ਹਾਂ ਬਾਈ।
ਤੇ ਕੱਟਾ ਹੈਗਾ, ਚੌਥਾ ਦਿਨ ਸੂਈ ਨੂੰ ਆ। ਇੱਕ ਵਾਰੀ ਚੈੱਕ ਕਰੋ ਤੁਸੀਂ ਵੀ ਆਪਾਂ ਮੈਂ ਕਿਹਾ ਬਾਈ ਐਵੇਂ ਕਹੀ ਜਾਂਦਾ ਕਿ ਹੈਗਾ।
ਨਾ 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 ਲੈ।
ਹਾਂ, ਬੂੰਦਾ ਦਿਖਦਾ, ਥੋੜਾ ਟੁੱਟ ਜਾਂਦਾ ਕਈ ਵਾਰ।
ਹਾਂ, ਠੀਕ ਹੈ ਵੀਰੇ।
ਤੇ ਠੀਕ ਆ ਬਾਈ, ਓਕੇ। ਚਾਰ ਦਿਨ ਹੋ ਗਏ ਸੂਈ ਨੂੰ। ਤੇ ਜਸਵੀਰ ਬਾਈ, ਦੁੱਧ ਦੀ ਗੱਲ ਕਰ ਲਈ, ਹੁਣ ਪ੍ਰੋਪਰ ਦੁੱਧ ਕਿੰਨਾ
ਦੁੱਧ ਵੀਰੇ ਇਹਨੇ ਪੰਦਰਾਂ ਲੀਟਰ ਕੱਢਿਆ ਪਿੱਛੇ।
ਕਿੰਨਾ ਬਾਈ?
ਪੰਦਰਾਂ ਵੀਰੇ, ਪਿਛਲੇ ਸੂਏ।
ਹੁਣ ਪਿਛਲੇ ਸੂਏ ਪੰਦਰਾਂ ਕਿਲੋ ਤਾਂ, ਹੁਣ ਮੰਨ ਲਾ ਕਿੰਨਾ ਤਿਆਰ ਆ?
ਹਾਂ, ਹੁਣ ਵੀਰੇ ਬੋਲੇ ਚ ਆ, ਹਜੇ ਤਾਂ ਚੌਥਾ ਦਿਨ ਆ। ਹੁਣ ਇਹਦੇ ਲਵੇ ਦਸ ਕੁ ਲੀਟਰ ਤਿਆਰ ਆ।
ਹਾਂ, ਮੰਨ ਲਾ ਵੀ ਅੱਠ ਨੌ ਦਸ ਕਿਲੋ ਹੈਗਾ, ਦਸ ਕਿਲੋ ਆਪਾਂ ਬਣਾ ਦਾਂਗੇ ਅਗਲੇ ਨੂੰ, ਪੰਦਰਾਂ ਕਿਲੋ ਦੀ ਗਾਰੰਟੀ ਦੇਂਗਾ ਵੀ ਪਿਛਲੇ ਵਾਰ ਦਿੱਤਾ।
ਹਾਂ ਹਾਂ, ਬਣਾ ਦਾਂਗੇ। ਹਾਂ ਹਾਂ, ਘਰ ਦੀ ਇਹ ਕਿਹੜਾ ਕੋਈ, ਹਾਂ, ਵਪਾਰ ਦਾ ਕੰਮ।
ਘਰ ਦੀ ਮੱਝ, ਆਪਾਂ ਕਿਹੜਾ ਕੋਈ ਹਨਾ, ਮੰਨ ਲਾ ਕਈ ਵਾਰ ਗੱਪ ਮਾਰਦਾ ਬੰਦਾ, ਵਪਾਰ ਦਾ ਕੰਮ ਕਰਦਾ ਹਨਾ।
ਹਾਂਜੀ ਵੀਰੇ।
ਤੇ ਬਾਕੀ ਬਾਈ ਕਹਿੰਦਾ ਪਿਛਲੀ ਵਾਰ ਪੰਦਰਾਂ ਕਿਲੋ ਦੁੱਧ ਦਿੱਤਾ, ਹੁਣ ਦਸ ਕਿਲੋ ਦੁੱਧ ਤਿਆਰ ਆ, ਚਾਰ ਦਿਨਾਂ ਸੂਈ ਥੱਲੇ। ਕਈ ਵਾਰ ਚੋ ਕੇ ਦੇਖਣ ਦਾ ਦੇਖ ਸਕਦਾ ਹਨਾ। ਧਾਰ ਧੂਰ ਜਮਾ ਓਕੇ ਹੂੰ।
ਹਾਂ, ਦੇਖ ਸਕਦੇ। ਐਨ ਪੋਲੀ ਵੀਰੇ, ਪੌਂਡੇ ਵਰਗੀ ਧਾਰ।
ਤੇ ਰੇਟ ਕੀ ਕਰਤਾ ਬਾਈ ਜਸਵੀਰ?
ਰੇਟ ਬਾਈ ਜਾਇਜ਼ ਹੈ, ਇੱਕ ਚਾਲੀ।
ਜਾਇਜ਼ ਇੱਕ ਚਾਲੀ, ਜ਼ਿਆਦਾ ਨਹੀਂ ਕਰੀ ਜਾਂਦਾ ਮੰਦਾ ਹੁਣ ਥੋੜਾ ਜਿਹਾ ਮਾਨ ਤਾਨ ਮਾਨ।
ਹਾਂ, ਨਹੀਂ ਨਹੀਂ ਨਹੀਂ, ਫਿਰ ਚੀਜ਼ ਵੀ ਉਹੀ ਆ, ਬਾਕੀ ਕਰ ਦਾਂਗੇ ਮੌਕੇ ਤੇ ਟਾਈਮ ਤੇ ਹੋ ਜੂ।
ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਕਰ ਦਿਆਂਗੇ। ਚੀਜ਼ ਕਹਿੰਦਾ ਵਧੀਆ, ਪੰਦਰਾਂ ਲੀਟਰ ਦੁੱਧ ਮੱਝ ਵਾਲੀ ਆ।
ਹਾਂ
ਠੀਕ ਆ, ਪਿਛਲੀ ਵਾਰ ਦਿੱਤਾ ਹੋਇਆ ਹੈਗਾ ਦੂਜੇ ਸੂਏ ਹਨਾ, ਐਤਕੀ ਤੀਜੇ ਸੂਏ ਸੂਈ ਆ, ਹੁਣ ਦਸ ਕਿਲੋ ਤਿਆਰ ਆ।
ਹਾਂ ਵੀਰੇ, ਦੇ।
ਤੇ ਬਾਕੀ ਜੇ ਕਈ ਵਾਰ ਭਰਾ ਐ ਕਹਿੰਦਾ ਅਗਲਾ ਬਾਈ ਵੀ ਸਾਨੂੰ ਸਾਈ ਬਿਆਨਾ ਕਰ ਲੇ, ਵੀ ਸਾਨੂੰ ਪੰਦਰਾਂ ਕਿਲੋ ਦੁੱਧ ਤਿਆਰ ਕਰਦੇ, ਕਰ ਦੋਗੇ ਬਾਈ?
ਹਾਂ ਵੀਰੇ, ਕਰਕੇ ਦੇਵਾਂਗੇ।
ਜਿਵੇਂ ਆਪਾਂ ਨੂੰ ਵਾਲਾ ਵੀਹ ਹਜ਼ਾਰ ਦੇ ਦੇ ਅਗਲਾ ਵੀ ਆ ਚੱਕ ਬਾਈ ਪੰਦਰਾਂ ਕਿਲੋ ਬਣਾ ਦੀ, ਜਿੰਨਾ ਇੱਕ ਚਾਲੀ ਭਲਾਂ ਦੀ ਇੱਕ ਚਾਲੀ ਲਾ ਦੇ,
ਹਾਂ ਵੀਰੇ, ਅੱਜ ਤੋਂ ਦਸ ਦਿਨ, ਪੰਜ ਦਿਨ, ਅੱਜ ਤੋਂ ਸੱਤ ਦਿਨ, ਦਸ ਦਿਨ ਲਾ ਲਓ, ਪੰਦਰਾਂ ਕਿਲੋ ਤਿਆਰ ਕਰ।
ਦਸ ਦਿਨ ਲਾ ਲਾ ਵੀ ਚੱਲ ਦਸ ਦਿਨਾਂ ਚ ਹੋ ਜੇ ਭਲਾਂ ਦੀ ਦਸ ਚ ਬਾਰਾਂ ਚ ਹੋ ਜੇ, ਵੀ ਆਪਾਂ ਨੂੰ ਵਾਲਾ ਸਾਈ ਕਰ ਲੇ, ਤੋਲ ਕੇ ਦੇ ਦਾਂਗੇ, ਕੋਈ ਵਹਿਮ ਨਹੀਂ।
ਹਾਂ ਵੀਰੇ, ਤੋਲ ਕੇ ਦੇਵਾਂਗੇ। ਹਾਂਜੀ, ਕੋਈ ਪੈ
ਲੈ ਮਿੱਤਰੋ, ਬਾਈ ਨੇ ਚੈਲੰਜ ਵੀ ਆ, ਕਹਿੰਦਾ ਪੰਦਰਾਂ ਕਿਲੋ ਜੇ ਕਿਸੇ ਨੇ ਮਿਲਣਾ ਤਾਂ ਮਣਿਆ ਕੇ ਦੇ ਦਾਂਗੇ, ਕੋਈ ਵਹਿਮ ਨਹੀਂ ਹੈਗਾ।
ਹੂੰ
ਠੀਕ ਆ, ਤਿਆਰ ਕਰਕੇ ਦੁੱਧ।
ਤਿਆਰ ਕਰ।
ਰੇਟ ਇੱਕ ਲੱਖ ਚਾਲੀ ਹਜ਼ਾਰ ਆ, ਮਾਨਤਾਨ ਮੌਕੇ ਤੇ ਹੋ ਜੂਗਾ।
ਨਾ,
ਤੇ ਬਾਕੀ ਬਾਈ ਤੋਂ ਸਾਰੇ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ। ਠੀਕ ਆ, ਪਿੰਡ ਬਾਈ ਇੱਕ ਵਾਰੀ ਹੋਰ ਬੋਲਦੇ।
ਪਿੰਡ ਘਨੌੜ ਰਾਜਪੂਤ, ਦੜਬੇ ਲਵੇ,
ਘਨੌਰ ਰਾਜਪੂਤ, ਦੜਬੇ ਦੇ ਲਵੇ। ਦੜਬੇ ਤੋਂ ਕਿੰਨੇ ਕਿਲੋਮੀਟਰ ਆ?
ਅੱਠ ਕਿਲੋਮੀਟਰ।
ਅੱਠ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ। ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ, ਦੋ ਟਾਈਮ ਚ ਹੋ ਕੇ ਦੇਖੇ, ਤੁਹਾਨੂੰ ਟਾਈਮ ਦੇਖਣਾ ਬਾਈ, ਤਸੱਲੀ ਕਰਿਓ, ਫੇਰ ਮੱਝ ਖਰੀਦ ਲਿਓ।
ਹਾਂਜੀ ਹਾਂਜੀ, ਜ਼ਰੂਰ।
ਤੇ ਬਾਕੀ ਨੰਬਰ ਇੱਕ ਵਾਰੀ ਹੋਰ ਬੋਲ।
ओ खसम, एक तो तेरा शुगर, ऊपर तो तू गुड़ खावे, मरेगा के?
रो बेमाता, मैं अपने खातर कोई ना कुटदा इसने।
फिर?
यो देख राइट रूमन, या माश है ना पहला कोई ना खांदी गर्मी में यार, ऊपर तो यार नई तूड़ी आएगी। इसमें पांच तो पाउच से बीस बीस ग्राम के हैं, और गुड़ में मिला के गाढ़ा बना के और एक दिन दे दे, दिन में किसी टाइम दे दे।
अच्छा, सारे मेडिकल स्टोर पे और कंपनी की अपनी वेबसाइट है, आप उड़ते जाकर खरीद सको।
सात आठ नौ जीरो जीरो बयालीस हजार।
ਨੰਬਰ ਆਪਣਾ ਸਤਾਨਵੇਂ ਸੱਤ ਸੌ ਅਠਾਨਵੇਂ ਅਠਾਨਵੇਂ ਨੌ ਸੌ ਇਕਾਨਵੇਂ।
ਹੂੰ ਇੱਕ ਲੱਖ ਚਾਲੀ ਹਜ਼ਾਰ ਰੇਟ ਆ, ਮਾਨਤਾਨ ਮੌਕੇ ਤੇ ਹੋ ਜੂ, ਰੇਟ ਮੰਡੀ ਸਾਹਿਬ ਕਰਨਾ ਪੈਂਦਾ ਹਨਾ।
ਹਾਂਜੀ ਵੀਰੇ। ਹਾਂ,
ਤੇ ਬਾਕੀ ਝੋਟੀ ਚੰਗੀ ਆ, ਤੀਜੇ ਸੂਏ ਆ ਬਾਈ।
ਤੀਜੇ।
ਚਾਰ ਨਗ ਨੇ। ਵਪਾਰ ਦਾ ਕੰਮ ਬਾਈ?
ਹਾਂਜੀ ਹਾਂਜੀ।
ਵਪਾਰ ਦਾ ਕੰਮ ਆ। ਤੋਰ ਕੇ ਦਿਖਾਉਣੇ ਆ ਤਾਜ਼ੀਆਂ ਸੂਈਆਂ ਮੱਝਾਂ ਜਮਾਂ। ਤੇ ਇੱਕ ਵਾਰੀ ਚੈੱਕ ਕਰੋ ਮੱਝ ਦਾ ਲੇਵਾ, ਕੁਆਲਿਟੀ ਗਈ ਹਨਾ, ਉੱਪਰ ਨਾੜਾਂ ਨੂੜਾਂ ਵਧੀਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰੀ ਜਾਵਾਂਗੇ ਨਾਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਇੱਕ ਵਾਰੀ।
ਜਸਵੀਰ ਸਿੰਘ ਹੈ ਜੀ।
ਜਸਵੀਰ, ਪਿੰਡ ਬਾਈ?
ਖੀਵਾ ਕਲਾਂ ਜੀ।
ਖੀਵਾ ਕਲਾਂ, ਵੱਡਾ ਖੀਵਾ।
ਵੱਡਾ ਖੀਵਾ ਜੀ।
ਠੀਕ ਆ, ਭਿੱਖੀ ਤੋਂ ਰਹਿ ਜਾਂਦਾ ਹੈਗਾ ਦਸ ਕਿਲੋਮੀਟਰ ਹਨਾ? ਘੱਟ ਛੇ ਕਿਲੋਮੀਟਰ, ਛੇ ਕਿਲੋਮੀਟਰ।
ਨਾ ਸਹੀ ਹੈ ਬਾਈ, ਦੱਸਤਾ ਕਿਹੜਾ ਹੈ।
ਤੇ ਨਾਂ ਦੱਸਿਆ ਜੀ ਆਪਣਾ?
ਜਸਵੀਰ ਸਿੰਘ ਜੀ।
ਜਸਵੀਰ। ਜਸਵੀਰ, ਜੇ ਆਪਾਂ ਗੱਲ ਕਰ ਲਈ ਬਈ ਆ ਝੋਟੀ ਦੀ, ਕਿੰਨਵੇਂ ਸੂਏ?
ਇਹ ਜੀ ਦੂਜਾ ਸੂਆ, ਸਿੰਘਾਂ ਨੂੰ ਲੱਗ ਗਿਆ ਵੱਡੀ ਜੀ।
ਦੂਜਾ ਸੂਆ, ਵਪਾਰ ਦਾ ਕੰਮ ਆਪਣਾ। ਹੂੰ ਤੇ ਦੁੱਧ ਬਾਈ ਕਿੰਨਾ ਹੋਣਾ ਇਸ ਟਾਈਮ?
ਦੁੱਧ ਹੋ ਗਏ ਜੀ ਇਸ ਟਾਈਮ ਤੇਰਾਂ ਦੇ ਲਵੇ ਲਵੇ।
ਤੇਰਾਂ ਦੇ ਲਵੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ ਜੀ ਅੱਜ ਪੰਦਰਾਂ ਦਿਨ।
ਹੂੰ ਮਨਾ ਦੋਗੇ ਜੇ ਕਈ ਵਾਰ ਵਾਲਾ ਕਹਦੇ ਵੀ ਮਨਾ ਲੈ ਮਿੱਤਰੋ, ਬਾਈ ਕਹਿੰਦਾ ਕੰਡੇ ਤੋਲ ਦਿਆਂਗੇ, ਤੇਰਾਂ ਕਿਲੋ ਦੀ ਗਾਰੰਟੀ ਦਿੰਦੇ ਆ।
ਜਮਾ ਕੰਡੇ ਤੋਲ ਦਾਂਗੇ ਜੀ। ਹੋਰ ਬੋਲੋ।
ਠੀਕ ਆ, ਥਣ ਲੇਵਾ ਚੰਗਾ ਮੱਝ ਦਾ। ਤੇ ਤੀਜੇ ਸੂਏ ਕਹਿੰਦੇ ਸੀ?
ਦੂਜਾ ਜੀ, ਦੂਜਾ।
ਦੂਜਾ ਸੂਆ ਗਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਕਹਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਪੰਦਰਾਂ ਕੁ ਦਿਨ।
ਪੰਦਰਾਂ ਦਿਨ। ਤੇ ਰੇਟ ਬਾਈ?
ਰੇਟ ਹੈ ਜੀ ਇੱਕ ਪੱਚੀ,
ਇੱਕ ਲੱਖ ਪੱਚੀ ਹਜ਼ਾਰ, ਮਾਨਦਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ ਜੀ ਖੁੱਲਾ।
ਮਾਨਤਾਨ ਹੋ ਜਾਊਗਾ। ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਇੱਕ ਲੱਖ ਤੇ ਪੱਚੀ ਹਜ਼ਾਰ। ਮੱਝ ਦਾ ਹਵਾਨਾ ਹਵੂਨਾ ਚੰਗਾ। ਬਾਕੀ ਦੁੱਧ ਵਾਲੇ ਕਰੈਕਟਰ ਜੇ ਆਪਾਂ ਕਹਿ ਦਈਏ ਦੀਂਦੇ ਨੇ, ਨਾੜਾਂ ਨੂੜਾਂ ਵਧੀਆ, ਹਵਾਨੇ ਉੱਪਰ ਨਾੜਾਂ ਦੀਂਦੀਆਂ ਨੇ ਵਧੀਆ। ਤੇ ਦੋ ਨੰਬਰ ਵਾਲੀ ਤੋਰੀ ਬਾਈ, ਕਿੱਧਰ ਗਿਆ ਤੂੰ? ਤੋਰ ਦੇ ਮਾੜਾ ਜਿਹਾ,
ਚੇਨੀ ਉਹ ਵੀਰੇ ਤੋੜ ਦੇ ਯਾਰ।
ਤੂੰ ਤੋਰ ਦੇ ਇੱਕ ਵਾਰੀ। ਆਹ ਤੋਰੀ ਦੋ ਨੰਬਰ ਵਾਲੀ, ਉਹ ਗਾਹਾਂ ਵਾਲੀ ਤੋਰ ਦੇ, ਚਾਰ ਨੰਬਰ ਦੇ। ਤੇ ਬਾਕੀ ਬਾਈ ਕਹਿੰਦਾ ਇੱਕ ਉਹ ਤੋਰ ਕੇ ਦਿਖਾਣੇ, ਇੱਕ ਤੋਕੜ ਗੱਭਣਾ ਤਾਜੀ ਨਾਲ ਤੋਰ ਕੇ ਦਿਖਾਉਣੇ ਆ। ਚਾਰ ਨੰਬਰ ਤੇ ਝੋਟੀ ਖੜੀ ਜਿਹੜੀ, ਠੀਕ ਆ। ਤੇ ਇਹ ਬਾਈ ਕਿੰਨੇ ਟਾਈਮ ਦੀ ਸੂਈ ਹੈ?
ਇਹਨੂੰ ਹੋ ਗਏ ਜੀ ਚਾਰ ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਸੂਈ ਨੂੰ, ਲੱਗਦਾ ਤਾਜ਼ਾ ਵਰਗੀ ਹਨਾ।
ਹਾਂਜੀ, ਸੂਈ ਨੂੰ ਜੀ ਲੱਗਦੀ ਤਾਈਆਂ ਵਰਗੀ ਜੀ।
ਦੁੱਧ ਗਿਆਰਾਂ ਕਿਲੋ ਦੁੱਧ ਹੈ ਬਾਈ ਜੀ ਅੱਜ ਵੀ।
ਹੂੰ ਹੁਣ
ਗਿਆਰਾਂ ਕਿਲੋ ਤਾਂ ਹੋਣਾ ਜੀ ਕੰਡੇ ਤੋਂ
ਹਾਂ, ਹੁਣ ਵੀ ਦੋ ਮਹੀਨੇ ਪੰਜ ਦਿਨ ਦੀ ਗੱਭਣ ਹੈ।
ਦੋ ਮਹੀਨੇ ਪੰਜ ਦਿਨਾਂ ਦੇ ਬਾਈ ਕਹਿੰਦਾ ਚੈੱਕ ਕਰਾ ਲੈ ਕੋਈ
ਪੰਜ ਦਿਨਾਂ ਦੀ ਗੱਭਣ ਹੈ ਜੀ।
ਹਾਂਜੀ, ਚੈੱਕ ਪਾਸ
ਚੈੱਕ ਜਿਹੜਾ ਮਰਜ਼ੀ ਕਰਾ ਲਓ ਜੀ।
ਨਹੀਂ, ਕਈ ਵਾਰ ਅਗਲਾ ਕਹਦੇ ਬਾਈ ਇਸ ਤੱਕ।
ਕਰਵਾਈ ਹੋਈ ਆ। ਨਾ ਜੀ, ਉਰੇ ਕਰਵਾ ਕੇ ਦੇਣੀ ਆ। ਹਾਂ,
ਠੀਕ ਆ, ਬਾਈ ਕਹਿੰਦਾ ਚੈੱਕ ਕਰਵਾਉਣੀ ਆ ਕਰਵਾ ਸਕਦਾ। ਠੀਕ ਆ, ਦੋ ਮਹੀਨੇ ਪੰਜ ਦਿਨਾਂ ਦੀ ਗੱਭਣ, ਗਿਆਰਾਂ ਕਿਲੋ ਦੁੱਧ ਮਣਿਆ
ਗਿਆਰਾਂ ਕਿਲੋ ਦੁੱਧ ਜੀ,
ਗਿਆਰਾਂ ਕਿਲੋ ਦੁੱਧ
ਦੇਗਾ, ਕੰਡੇ ਵਾਲਾ ਦੁੱਧ ਆ।
ਕੰਡੇ ਵਾਲਾ, ਜਮਾ ਕੰਡੇ ਵਾਲਾ ਜੀ।
ਤੇ ਬਾਕੀ ਝੋਟੀ ਚੰਗੀ ਆ, ਕੱਦਾਵਾਰ ਵਧੀਆ, ਤੇ ਬਾਕੀ ਥਣ ਥਣ ਸਪੇਸ ਵਧੀਆ, ਤੇ ਮਗਰ ਕੱਟੀ ਆ।
ਮਗਰ ਵੀ ਕੱਟੀ ਹੈ ਜੀ।
ਠੀਕ ਆ, ਗੱਭਣ ਦੀ ਬਾਈ ਕਹਿੰਦਾ ਗਾਰੰਟੀ ਆ, ਚੈੱਕ ਕਰਾ ਕੇ ਦੇਵਾਂਗੇ। ਠੀਕ ਆ, ਅਗਲੇ ਨੇ ਚੈੱਕ ਕਰਾਉਣੀ ਆ ਕਰਾ ਸਕਦਾ, ਦੋ ਮਹੀਨੇ ਪੰਜ ਦਿਨਾਂ ਦੀ ਆ।
ਪੰਜ ਦਿਨ।
ਬਾਕੀ ਹੁਣ ਤਾਂ ਕਿੱਟ ਨਾਲ ਚੈੱਕ ਹੋ ਜਾਂਦੀ ਆ ਨਾ
ਹਾਂਜੀ,
ਹਾਂਜੀ ਹਾਂ ਹਾਂਜੀ,
ਮਹੀਨੇ ਬਾਅਦ ਹੀ। ਤੇ ਰੇਟ ਬਾਈ ਕੀ ਕਰਿਆ?
ਰੇਟ ਇਹਦਾ ਕਰੇ ਜੀ ਇੱਕ ਦਸ।
ਇੱਕ ਲੱਖ ਦਸ ਹਜ਼ਾਰ, ਮਾਨਤਾਨ।
ਹਾਂਜੀ, ਹੋ ਜੂ ਪੰਜ ਚਾਰ ਹਜ਼ਾਰ ਰੁਪਏ।
ਹੂੰ ਰੇਟ ਇੱਕ ਲੱਖ ਦਸ ਹਜ਼ਾਰ ਆ, ਪਰ ਝੋਟੀ ਚੰਗੀ ਆ। ਜੇ ਹੁਣ ਬੱਚਾ ਲਾਉਣਾ ਹੁੰਦਾ ਮੈਂ ਕਿਹੜਾ ਐਂ ਲੱਗਦਾ ਵੀ ਤਾਜੀ ਹੈ ਨਾ।
ਤਾਜੀ ਹੈ ਜੀ। ਹਾਂ
ਤਾਜੀ ਹੀ ਜਮਾ ਜਮਾ ਜੀ ਜਮਾ।
ਹੂੰ ਨਹੀਂ ਐ ਨਹੀਂ ਬੱਚਾ ਲਾ ਕੇ ਆਪਾਂ ਵੇਚਣੀ ਆ ਮੰਨ ਲਾ, ਪਰ ਝੋਟੀ ਦਾ ਹਜੇ ਵੀ ਰੂਪ ਐਂ ਦੱਸਦਾ ਵੀ ਤਾਜੀ ਸੂਈ ਹੋਈ ਜਮਾ।
ਹਾਂਜੀ,
ਤੇ ਹੈ ਤੋਕੜ ਮੰਨ ਲਾ, ਚਾਰ ਮਹੀਨੇ ਦੀ ਹੋ ਗਈ ਸੂਈ ਤੇ ਦੋ ਮਹੀਨੇ ਪੰਜ ਦਿਨਾਂ ਦੀ ਗੱਭਣਾ।
ਗੱਭਣ ਹੈ ਜੀ,
ਰੇਟ ਇੱਕ ਲੱਖ ਦਸ ਹਜ਼ਾਰ, ਮਾਨਤਾਨ ਹੋ ਜੂ ਹਨਾ।
ਹੋ ਜੂਗਾ।
ਬਾਕੀ ਬਾਈਆਂ ਨਾਲ ਸੰਪਰਕ ਕਰ ਲਿਓ। ਵਪਾਰ ਦਾ ਕੰਮ, ਘਰੇ ਘੁਰੇ ਖੜੀਆਂ
ਹਾਂਜੀ, ਵਪਾਰ
ਵਪਾਰ ਦਾ ਕੰਮ ਹੈ ਜੀ, ਘਰੇ
ਹੁੰਦੀਆਂ।
ਘਰੇ ਵਾਧੂ ਜੀ।
ਵਾਧੂ ਜੀ।
ਠੀਕ ਆ, ਤੇ ਇੱਕ ਵਾਰੀ ਨੰਬਰ ਹੋਰ ਬੋਲ ਬਾਈ।
ਅਠਾਨਵੇਂ ਸੱਤ ਸੌ ਉਨਾਸੀ ਬਾਰਾਂ ਛੇ ਸੌ ਸੋਲਾਂ,
ਹੂੰ ਇਹ ਬਾਈ ਦਾ ਨੰਬਰ ਆ। ਪਿੰਡ ਹੈਗਾ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਹਨਾ।
ਕਲਾਂ
ਤੇ ਬਾਕੀ ਜੇ ਕਿਸੇ ਭਰਾ ਨੇ ਚੰਗੀ
ਜ਼ਿਲ੍ਹਾ ਮਾਨਸਾ ਜੀ।
ਚੰਗੀ ਤੋਂ ਚੰਗੀ ਮੈਂ ਵੀ ਲੈਣੀ ਭਾਵੇਂ ਕਹੇ ਜੀ
ਚੰਗੀ ਤੋਂ ਚੰਗੀ ਜਾਂ ਕਈ
ਚੰਗੀ ਤੋਂ ਚੰਗੀ, ਜਿੰਨੀ ਮਰਜ਼ੀ ਜਿਹੀ
ਮਰਜ਼ੀ ਮੈਂ ਲੈ ਲਓ,
ਵਾਰ ਵੱਧ ਗ੍ਰੇਡ ਦੀ ਮਿਲ ਜਾਂਦੀ ਆ ਬਾਈ, ਕਈ ਵਾਰ ਵਾਲਾ ਕੋਈ ਘੱਟ ਪੈ।
ਮਰਜ਼ੀ ਮੰਗਾ ਲਈ ਜੀ।
ਲੱਖ ਤੋਂ ਲਾ ਕੇ ਭਾਵੇਂ ਤਿੰਨ ਲੱਖ ਤੱਕ ਮੈਂ ਲੈ ਲਓ, ਪੰਦਰਾਂ ਡੰਗਰ ਚੌਵੀ ਘੰਟੇ ਤਿਆਰ ਹੁੰਦੇ ਆ।
ਬਸ ਜੀ ਬਸ,
ਲੱਖ ਰੁਪਏ ਤੋਂ ਲੈ ਕੇ ਬਾਈ ਕਹਿੰਦਾ ਤਿੰਨ ਲੱਖ ਤੱਕ, ਚਾਰ ਲੱਖ ਤੱਕ, ਜਿਹੇ ਜੀ ਮਰਜ਼ੀ ਮੈਂ ਲੈ ਲਿਓ, ਮਿਲ ਜੂ ਇਹ ਜੀ, ਤਸੱਲੀ ਕਰਕੇ ਦੋ ਤਿੰਨ ਟਾਈਮ ਹਨਾ।
ਤਸੱਲੀ ਕਰਕੇ ਜੀ, ਚਾਹੇ ਚਾਰ ਡੰਗ ਚੋਲੇ ਕੰਡੇ ਤੋਲ ਕੇ ਹੋਰ ਬੋਲੋ।
ਜਮਾ ਫੁੱਲ ਬਟਾ ਫੁੱਲ ਕੰਡੇ ਲਾ ਕੇ।
ਹੂੰ ਕੰਡਾ ਤੋਲ ਕੇ ਲੈ ਸਕਦੇ ਹੋ ਤੁਸੀਂ ਦੁੱਧ। ਤੇ ਬਾਕੀ ਬਾਈ ਕੋਲੇ ਵਪਾਰ ਦਾ ਕੰਮ ਆ, ਜਾ ਕੇ ਘਰੇ ਪੂਰੀ ਤਸੱਲੀ ਕਰਕੇ ਜਾਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਜਮਾ ਘੱਟ ਮੁੱਲ ਦੀ ਤੁਹਾਨੂੰ ਤਾਜੀ ਸੂਈ ਮੱਝ ਦਿਖਾਉਣੇ ਆ ਤੇ ਗੱਗੀ ਲੈ ਕੇ ਆ, ਬਾਕੀ ਬਾਈ ਨੂੰ ਜਾਣਦੇ ਸਾਰੇ। ਗੱਗੀ ਤੋਰ ਇੱਕ ਵਾਰੀ ਫੇਰ ਆਪਾਂ ਪੂਰਾ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ, ਐਡਰੈਸ ਪੁੱਛ ਕੇ ਦਿੰਦੇ ਆ। ਸਿੰਗ ਜ਼ਰੂਰ ਖੁੱਲਾ, ਮੱਝ ਦੁੱਧ ਵਾਲੀ ਆ, ਥੋੜੀ ਨਕੱਦੀ ਜ਼ਰੂਰ ਆ, ਥਣ ਥੁਣ ਬਹੁਤ ਸੋਹਣਾ ਲੱਗਿਆ ਤੇ ਕੱਲਾ ਕੱਲਾ ਥਣ ਪੂਰੀ ਸਪੇਸ ਤੇ, ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਖੁੱਲੇ ਸਿੰਗ ਦੀ ਆ, ਰੇਟ ਵਾਜਬਾ ਤੇ ਦੁੱਧ ਵੀ ਚੰਗਾ ਦੱਸਦਾ ਬਾਈ, ਤਾਜੀ ਸੂਈ ਹੋਈ ਆ ਪ੍ਰੋਪਰ ਜਮਾ। ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਜਮਾ ਤਾਜੀ ਸੂਈ ਹੋਈ ਆ। ਤੇ ਜੇ ਆਪਾਂ ਬਣਤਰ ਦੀ ਗੱਲ ਕਰੀਏ, ਮੱਝ ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ ਤੇ ਲੇਵਾ ਵੀ ਵਧੀਆ ਫੁੱਲਮਾ। ਗੱਗੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਪੂਰਾ ਪੂਰਾ ਨਾਮ ਦੱਸੀ ਇੱਕ ਵਾਰੀ।
ਮੇਰਾ ਨਾਮ ਗੱਗੀ ਹੈ, ਦਲੇਲ ਵਾਲਾ ਪਿੰਡ ਹੈ, ਮਾਨਸਾ ਤੋਂ ਅਠਾਰਾਂ ਕਿਲੋਮੀਟਰ ਤੇ ਝੁਨੀਰ ਤੋਂ ਅੱਠ ਕਿਲੋਮੀਟਰ।
ਹੂੰ ਠੀਕ ਆ, ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਜੇ ਆਪਾਂ ਬਾਈ ਮੱਝ ਦੀ ਗੱਲ ਕਰ ਲਈ, ਥੋੜਾ ਕੱਦ ਘੱਟ ਹਨਾ, ਨਕੱਦੀ, ਇੱਕ ਸਿੰਗ ਖੁੱਲਾ ਆ ਗਿਆ, ਦੋ ਕਮੀਆਂ ਨੇ ਮਾਰਤੀ।
ਹਾਂ ਵੀਰੇ, ਹਾਂ, ਬਸ ਦੋ ਹੀ ਚੀਜ਼ਾਂ ਦਿੰਦੀਆਂ ਨੇ, ਬਾਕੀ ਤੀਜੀ ਚੀਜ਼ ਕੋਈ ਲੱਭ ਦੇ।
ਹੂੰ ਸੂਈ ਕਿੰਨੇ ਟਾਈਮ ਦੀ ਆ ਬਾਈ ਗੱਗੀ?
ਕੱਲ ਰਾਤ ਸੂਈ ਹੈ ਬਾਈ।
ਰਾਤ ਤਾਜੀ ਦੀ ਜਮੀ ਜਮੀ ਤਾਜੀ ਆ, ਰਾਤ ਸੂਈ ਹੋਈ ਆ, ਬੌਲੇ ਚੋਂ ਖਾਲੀ ਆ।
ਹਾਂ, ਜਮਾ ਤਾਜੀ ਹੈ, ਬੋਲੇ ਚੋਂ ਖਾਲੀ ਹੈ
ਤੇ ਗੱਗੀ ਧਾਰਾਂ ਧੂਰਾਂ ਦੀ ਕਿਵੇਂ ਬਾਈ?
ਬਾਈ, ਹੱਥ ਵੀ ਨਾ ਲਾਉਣ, ਸੋਨੇ ਵਰਗੀ ਹੈ।
ਅੱਛਾ, ਤੇ ਦੁੱਧ ਬਾਈ ਹੁਣ ਬੌਲਾ ਮੰਨ ਲਾ ਐਸਟੀਮੇਟ ਚ ਕਿੰਨਾ ਹੁਣ, ਕਿੰਨੇ ਦੀ ਗਾਰੰਟੀ ਦੇਂਗਾ ਮੰਨ ਲਾ?
ਹਾਂ, ਅੱਠ ਨੌ ਕਿਲੋ ਬਾਈ। ਹਾਂ, ਸਟਾਰਟ ਅੱਠ ਨੌ ਕਿਲੋ, ਬਾਰਾਂ ਤੇਰਾਂ ਦੀ ਗਾਰੰਟੀ ਦੇਵਾਂਗੇ।
ਬਾਰਾਂ ਦੀ ਪੱਕਾ?
ਹਾਂਜੀ, ਖੁੱਲਾ ਜਮਾ,
ਜੇ ਨਾ ਅਗਲੇ ਘਰੇ ਮੰਨ ਲਾ ਬਾਰਾਂ ਦਿੱਤਾ ਵਾਪਸ ਬਣ ਜੇ, ਮੁੱਕਰ ਨਾ ਇਹ ਮੁੜ ਕੇ।
ਕੋਈ ਚੱਕਰ ਨਹੀਂ। ਲੈ ਪਹਿਲਾਂ ਕਦੇ ਮੁੱਕਰੇ ਆ?
ਠੀਕ ਆ, ਬਾਰਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇਵਾਂਗੇ, ਹੁਣ ਅੱਠ ਨੌ ਕਿਲੋ ਤਿਆਰ ਹਨਾ।
ਹਾਂਜੀ ਹਾਂ,
ਕੱਲ ਰਾਤ ਸੂਈ ਹੋਈ ਆ, ਮਗਰ ਕੱਟਾ ਕੱਟੀ, ਮਗਰ ਕੱਟਾ, ਤਾਜੀ ਸੂਈ ਹੋਈ ਜਮਾ ਤੇ ਥਣਾ ਥੁਣਾ ਦੀ ਪੂਰੀ ਮੱਝ ਸਾਫ ਆ।
ਕੱਟਾ ਬਾਈ,
ਦੋ ਕਮੀਆਂ ਮੱਝ ਦੇ ਵਿੱਚ, ਤੀਜੀ ਕਮੀ ਕੋਈ ਭਾਲ ਦੇ ਹਨਾ ਬਾਈ, ਜੇ ਭਾਲਤੀ ਫੇਰ ਠੀਕ ਆ।
ਭਾਲ ਲੈ ਕੋਈ ਮੈਂ ਲੈ ਜੇ।
ਤੇ ਇੱਕ ਸਿੰਗ ਖੋਲਿਆ, ਇੱਕ ਹੈਗੀ ਨਕੱਦੀ, ਠੀਕ ਆ, ਹੋਰ ਕੋਈ ਕਮੀ ਨਹੀਂ। ਥਣਾ ਥੁਣਾ ਦਾ ਲੇਵੇ ਦੀ ਬਣਤਰ ਬਹੁਤ ਵਧੀਆ ਢਾਂਚਾ। ਤੇ ਗੱਗੀ ਹਾਂ ਨਾ ਦੇਣੀ ਕਿੰਨੇ ਦੀ ਆ ਬਾਈ?
ਯੈਸ ਨੋ ਲੱਖ ਦੀ ਦੇਣੀ ਹੈ।
ਪੂਰੇ ਦੀ, ਪੂਰੇ ਲੱਖ ਦੀ ਦੇਵਾਂਗੇ ਬਾਈ ਕਹਿੰਦਾ।
ਹਾਂਜੀ,
ਮਾਨਤਾਨ ਮਾਨਤਾਨ ਕਰ ਦਾਂਗੇ।
ਕਰ ਦਾਂਗੇ, ਹੋਰ ਕਰ ਦਾਂਗੇ।
ਰੇਟ ਆ ਪੂਰਾ ਲੱਖ। ਤੇ ਝੋਟੀ ਮੰਨ ਲਾ ਕਿਵੇਂ ਸੂਆ, ਤੀਜਾ ਸੂਆ ਆ ਗਈ।
ਤੀਜਾ ਸੂਆ ਜੀ,
ਤੇ ਗੱਲ ਕਰ ਥੋੜਾ ਜਿਹਾ ਨਕੱਦੀ ਰਹਿ ਗਈ ਝੋਟੀ, ਇਹੀ ਕੁੰਡੇ ਸਿੰਗ ਹੁੰਦੇ ਹਨਾ ਤੇ ਕੱਦ ਹੁੰਦਾ ਤਾਂ ਵਧੀਆ।
ਫੇਰ ਕਿਹਨੇ ਦੇਣੀ ਸੀ?
ਹਾਂ ਝੋਟੀ ਚੰਗੀ ਆ, ਸਾਫ ਮੰਨ ਲਓ ਵੀ ਲੇਵੇ ਦੀ ਆ ਵਧੀਆ। ਤੇ ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਦੇ ਦੂ ਗਾਰੰਟੀ, ਜੇ ਬਾਰਾਂ ਨਾ ਦਿੱਤਾ ਤਾਂ ਬਾਈ ਦੇ ਘਰੇ ਬੰਨ ਜਾਓ ਹਨਾ।
ਯੈਸ, ਹਾਂਜੀ ਹਾਂ, ਹਾਂਜੀ।
ਪੂਰੀ ਜ਼ਿੰਮੇਵਾਰੀ ਤਸੱਲੀ ਲੈ ਕੇ ਫੇਰ ਮੱਝ ਖਰੀਦਿਓ। ਤੇ ਬਾਕੀ ਬਾਈ ਵੀਡੀਓ ਬਣਵਾਉਂਦੀ ਰਹਿੰਦਾ, ਕੋਈ ਉਹ ਚੱਕਰ ਨਹੀਂ ਹੈਗਾ ਹਨਾ ਵੀ ਆਪਾਂ ਉਹੀ ਵੀਡੀਓ ਪਾਉਂਦੇ ਆ। ਤੇ ਗੱਗੀ ਰੇਟ ਇੱਕ ਵਾਰੀ ਹੋਰ ਕਨਫਰਮ ਕਰ ਦੇ।
ਯੈਸ ਨੋ ਲੱਖ ਰੁਪਇਆ, ਕੋਈ ਜੇ ਵੀਡੀਓ ਮਾਨਤਾਨ ਸ਼ੇਅਰ ਕਰਕੇ ਆਊਗਾ ਤਾਂ ਅਗਲੇ ਦਾ ਦੋ ਹਜ਼ਾਰ ਮਾਨਤਾਨ ਕਰਾਂਗੇ ਜੀ।
ਮਾਨਦਾਨ ਜ਼ਰੂਰ ਕਰ, ਦੋ ਹਜ਼ਾਰ ਮਾਨਦਾਨ ਕਰ ਦਿਆਂਗੇ, ਦੁੱਧ ਦੀ ਗਾਰੰਟੀ ਲਈ ਹੈ ਨਾ।
ਹਾਂਜੀ ਹਾਂਜੀ, ਦੁੱਧ ਦੀ ਗਾਰੰਟੀ ਲੈ ਜੇ।
ਲੈ ਮਿੱਤਰੋ, ਚੰਗੀ ਲੱਗੀ ਤਾਂ ਬਾਕੀ ਬਾਈ ਨੂੰ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਜਾਂ ਇੱਥੇ ਕੋਈ ਮੰਡੀ ਤੇ ਆਇਆ ਤਾਂ ਉਹ ਵੀ ਖਰੀਦ ਸਕਦਾ। ਵਧੀਆ ਝੋਟੀ ਹੈਗੀ। ਤੇ ਬਾਕੀ ਆ ਜਾਓ, ਤੁਹਾਨੂੰ ਹੋਰ ਜਿਹੜੇ ਮੰਡੀ ਦੇ ਵਿੱਚ ਪਸ਼ੂ ਕਾਫੀ ਦਿਖਾਉਣੇ ਆ।